ਕਿਸਾਨ ਵੀਰੋ, ਖਾਦ ਬਹੁਤ ਜ਼ਰੂਰੀ ਹੈ ਫਸਲ ਵਾਸਤੇ, ਡਾਇਆ ਵੀ ਅਤੇ ਯੂਰੀਆ ਵੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਹਿਕਾਰੀ ਸੁਸਾਇਟੀ ਹੈ, ਜਲਵੇੜਾ ਕੋਆਪਰੇਟਿਵ ਸੁਸਾਇਟੀ ਹੈ, ਸਾਡੇ ਨੇੜੇ ਨਬੀਪੁਰ ਹੈ, ਉੱਥੇ ਸਥਿਤ ਹੈ ਇਹ ਸਹਿਕਾਰੀ ਸੁਸਾਇਟੀ। ਉੱਥੇ ਇੰਨੀ ਜ਼ਿਆਦਾ ਘਾਟ ਆ ਰਹੀ ਹੈ ਯੂਰੀਏ ਦੀ, ਛੋਟਾ ਕਿਸਾਨ ਹੈ ਜਿਹੜਾ, ਉਹ ਮਜਬੂਰ ਹੋ ਗਿਆ ਬਾਈ ਜੀ ਦੁਕਾਨਾਂ ਤੋਂ ਯੂਰੀਆ ਖਰੀਦਣ ਵਾਸਤੇ। ਦੁਕਾਨਾਂ ਤੇ ਜਿਹੜੇ ਪ੍ਰਾਈਵੇਟ ਬੰਦੇ ਨੇ ਉਹਨਾਂ ਤੋਂ ਮਜਬੂਰ ਹੋ ਗਿਆ। ਮੰਨ ਲਓ ਜੇ ਉਹਨੇ 3 ਥੈਲੇ ਯੂਰੀਆ ਖਾਦ ਦੇ ਲਏ ਨੇ ਤਾਂ ਨਾਲ ਇੱਕ ਸ਼ੀਸ਼ੀ ਦੇ ਰਹੇ ਨੇ ਉਹ, ਅਤੇ ਉੱਥੇ ਵੀ ਹੁਣ ਮਿਲ ਨਹੀਂ ਰਿਹਾ। ਨਬੀਪੁਰ ਸੁਸਾਇਟੀ ਦੇ ਵਿੱਚ ਇਹ ਦੇਖੋ, ਜਿਹੜੇ ਇੱਥੇ ਪ੍ਰਧਾਨ ਨੇ, ਜਿਹੜੇ ਇੱਥੇ ਕੋਈ ਸਕੱਤਰ ਨੇ, ਤੁਸੀਂ ਜਿਵੇਂ ਡਾਇਆ ਖਾਦ ਦੀ ਵੰਡ ਬਰਾਬਰ ਕੀਤੀ ਸੀ, ਬਹੁਤ ਕਾਬਲੇ ਤਾਰੀਫ ਕੰਮ ਕੀਤਾ, ਪਰ ਯੂਰੀਏ ਦੇ ਵਿੱਚ ਛੋਟਾ ਕਿਸਾਨ ਹੈ ਜਿਹੜਾ, ਮੈਂ ਇੱਥੇ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦਾ ਵੀ ਉਹ ਨਿਰਾਸ਼ ਹੋ ਕੇ ਘਰ ਨੂੰ ਜਾ ਰਿਹਾ ਹੈ, ਉਹਨੂੰ ਯੂਰੀਆ ਖਾਦ ਨਹੀਂ ਮਿਲਿਆ, ਉਹ ਮਜਬੂਰ ਹੋ ਕੇ ਮਹਿੰਗੇ ਰੇਟ ਤੇ ਪ੍ਰਾਈਵੇਟ ਦੁਕਾਨਾਂ ਤੋਂ ਖਰੀਦ ਕੇ ਆਪਣੀ ਫਸਲ 'ਚ ਯੂਰੀਆ ਪਾ ਰਿਹਾ। ਸੁਸਾਇਟੀ ਦੇਖੋ, ਪਤਾ ਲੱਗਿਆ ਵੀ ਇੱਕ ਨੇੜੇ ਰਿਊਨਾ ਪਿੰਡ ਆ, ਉੱਥੇ ਇੱਕ ਸਹਿਕਾਰੀ ਸੁਸਾਇਟੀ ਹੈ, ਉੱਥੇ ਵੀ ਟਰੱਕ ਆਇਆ ਯੂਰੀਏ ਦਾ, ਹੋਰ ਨੇੜੇ ਸੁਸਾਇਟੀਆਂ 'ਚ ਵੀ ਆਏ ਨੇ। ਇੱਥੇ ਕਿਉਂ ਨਹੀਂ ਆਇਆ, ਇਹ ਵੀ ਇੱਕ ਵੱਡਾ ਕੁਐਸਚਨ ਹੈ। ਜੇ ਆਉਂਦਾ ਤਾਂ ਜਿਹੜਾ ਛੋਟਾ ਜ਼ਿਮੀਂਦਾਰ ਹੈ, ਕਿਸਾਨ ਹੈ, ਜਿਹਨੂੰ 5 ਥੈਲੇ ਯੂਰੀਏ ਦੇ ਚਾਹੀਦੇ ਨੇ, 10 ਚਾਹੀਦੇ ਨੇ, 8 ਚਾਹੀਦੇ ਨੇ, ਉਹ ਖਾਲੀ ਮੁੜ ਕੇ ਜਾਂਦਾ। ਜਿਹੜੀ ਆਪਣੀ ਕਮੇਟੀ ਬਣਦੀ ਹੈ ਜਾਂ ਕੋਈ ਉੱਥੇ ਜਿਹੜੇ ਡੀਲ ਕਰਦੇ ਨੇ ਇਸ ਚੀਜ਼ ਦੇ ਨਾਲ, ਥੋੜਾ ਜਿਹਾ ਵੀਰੋ ਧਿਆਨ ਰੱਖੋ, ਛੋਟਾ ਕਿਸਾਨ ਉਹ ਕਿੱਥੇ ਜਾਊ? ਉਹ ਤਾਂ ਪਹਿਲਾਂ ਹੀ ਥੋੜੀ ਜ਼ਮੀਨ ਦਾ ਮਾਲਕ ਹੈ ਅਤੇ ਉਹ ਖਾਦ ਵੀ ਨਹੀਂ ਮਿਲਿਆ, ਮਹਿੰਗਾ ਖਾਦ ਪਾ ਰਿਹਾ ਲੈ ਕੇ। ਤੁਸੀਂ ਜੇ ਆਉਂਦਾ ਯੂਰੀਆ ਤਾਂ ਜਿਵੇਂ ਤੁਸੀਂ ਨੇ DAP ਦੀ ਡਿਸਟ੍ਰੀਬਿਊਸ਼ਨ ਵੰਡ ਕਰੀ ਸੀ, ਬੜੀ ਵਧੀਆ ਤਾਰੀਫ ਵੀ ਹੋਈ ਹੈ, ਹੋਰ ਸੁਸਾਇਟੀਆਂ ਨੇ ਵੀ ਸਬਕ ਲਿਆ ਇਸ ਚੀਜ਼ ਤੋਂ, ਇੱਕ ਪ੍ਰੇਰਣਾ ਲਈ ਹੈ, ਮੋਰਲ ਲਿਆ ਵੀ ਬਾਈ ਆਪਾਂ ਨੂੰ ਵੀ ਐਂ ਵੰਡਣਾ ਚਾਹੀਦਾ DAP ਖਾਦ ਜਿਵੇਂ ਨਬੀਪੁਰ ਸੁਸਾਇਟੀ ਨੇ ਵੰਡਿਆ। ਯੂਰੀਏ ਦੇ ਵਿੱਚ ਵੀ ਬਰਾਬਰ ਰੱਖੋ, ਕਿਉਂਕਿ ਕਿਸਾਨਾਂ ਦੇ ਫੋਨ ਆਉਂਦੇ ਨੇ ਦੋਸਤੋ, ਉਹ ਕਹਿੰਦੇ ਵੀ ਸਾਨੂੰ ਯੂਰੀਆ ਨਹੀਂ ਮਿਲਿਆ, ਅਸੀਂ 2-3 ਵਾਰ ਜਾਇਆ ਹੈ। ਜਦੋਂ ਪਤਾ ਲੱਗਦਾ ਵੀ ਗੱਡੀ ਆ ਗਈ, ਰੈਕ ਕਹਿੰਦੇ ਨੇ, ਰੈਕ ਹੁੰਦਾ ਰੇਲ ਗੱਡੀ ਦੇ ਵਿੱਚੋਂ ਜਦੋਂ ਯੂਰੀਆ ਉੱਤਰ ਕੇ ਟਰੱਕਾਂ 'ਚ ਲੋਡ ਕੇ ਫਿਰ ਟਰੱਕ ਗਾਹਾਂ ਸੁਸਾਇਟੀਆਂ 'ਚ ਆਉਂਦੇ ਨੇ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਇੱਥੇ ਘਾਟ ਹੈ ਯੂਰੀਆ ਦੀ, ਇੱਥੇ ਵੀ ਇੱਕ ਗੱਡੀ ਪਹੁੰਚਾ ਦਿਓ ਹੋਰ, ਬਹੁਤ ਜ਼ਿਆਦਾ ਲੋੜ ਹੈ। ਮੀਂਹ ਪੈਣ ਕਰਕੇ ਹੁਣ ਫਸਲ ਦੇ ਵਿੱਚ ਥੈਲਾ ਥੈਲਾ ਜਾਂ ਅੱਧਾ ਅੱਧਾ ਥੈਲਾ, ਬੈਗ ਆਪਾਂ ਕਹਿ ਦਿੰਦੇ ਹਾਂ, ਉਹ ਪੈਣਾ ਯੂਰੀਏ ਦਾ। ਹੁਣ ਜ਼ਿਮੀਂਦਾਰ ਇਸ ਟਾਈਮ ਬਿਲਕੁਲ ਖਾਲੀ ਬੈਠੇ ਨੇ, ਹੈ ਨਹੀਂ ਜ਼ਿਆਦਾਤਰ ਕੋਲ। ਇਹ ਧਿਆਨ 'ਚ ਰੱਖੋ। ਦੇਖੋ ਆਪਣੇ ਸਾਰੇ ਭਰਾ ਨੇ, ਆਪਣੇ ਨਾਲ। ਅੱਛਾ, ਜਿਹੜਾ ਛੋਟਾ ਕਿਸਾਨ ਹੁੰਦਾ, ਉਹਦੇ ਕੋਲ ਤਾਂ ਕਈ ਵਾਰੀ ਸੋਰਸਿਸ ਵੀ ਨਹੀਂ ਹੁੰਦੇ ਲੈ ਕੇ ਆਉਣ ਦੇ, ਉਹ ਟੈਂਪੂ 'ਚ ਲੈ ਕੇ ਆਉਂਦਾ ਜਾ ਕੇ, ਆਟੋ 'ਚ ਜਾਂ ਰੇਹੜੀ 'ਚ, ਫਿਰ ਉਹ ਸਰਹੰਦ ਜਾਂਦਾ, ਫਿਰ ਉੱਥੇ ਕਿਰਾਇਆ ਪੈਂਦਾ। ਜਿਹੜੀ ਚੀਜ਼ ਐਕਸਟਰਾ ਦੇਣੀ ਹੈ ਬੈਗ ਦੇ ਨਾਲ, ਥੈਲੇ ਦੇ ਨਾਲ, ਉਹ ਅਲੱਗ ਹੈ। ਸੋ ਥੋੜ੍ਹਾ ਜਿਹਾ ਧਿਆਨ ਦਿਓ, ਆਪਣੇ ਹੀ ਸਾਰੇ ਆਪਣੇ ਹੀ ਨੇ, ਕੋਈ ਬੇਗਾਨਾ ਨਹੀਂ। ਵੀ ਜੇ ਇੱਥੇ Urea ਖਾਦ ਉਪਲਬਧ ਪ੍ਰਸ਼ਾਸਨ ਕਰਾ ਦੇਵੇ, ਧੰਨਵਾਦ, ਅਤੇ ਸੁਸਾਇਟੀ ਵਾਲੇ ਵੀ ਬਰਾਬਰ ਵੰਡ ਕਰਨ। ਮਤਲਬ ਇਹ ਨਾ ਹੋਵੇ ਵੀ ਕੋਈ ਬੰਦਾ ਖਾਲੀ ਮੁੜੇ ਬਿਨਾਂ Urea ਖਾਦ ਤੋਂ।